ਵਾਹਿਗੁਰੂ ਜੀ ਖਾਲਸਾ, ਸ਼੍ਰੀ ਵਾਹਿਗੁਰੂ ਜੀ ਫਤਿਹ। ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਸੰਤ ਮਹਾਂਪੁਰਸ਼ ਨਰੇਸ਼ਗਿਰ ਜੀ ਮਹਾਰਾਜ ਦਾ ਤੇ ਜਿਹੜੇ ਪਹਿਲਾਂ ਵੀ ਅੰਕਲ ਜੀ ਹੁਣਾਂ ਨਾਲ ਜਿਹੜੀ ਉਮਰ ਜਿਹੜੀ ਉਨਾਹਠ ਸਾਲ ਆ, ਸਾਡੇ ਨਾਲ ਸੰਪਰਕ ਕੀਤਾ ਸੀ ਇਹਨਾਂ ਦਾ ਐਨ ਜੀ ਓ ਨਾਲ ਕਿ ਇਹਨਾਂ ਦੀ ਕਿਡਨੀਆਂ ਜਿਹੜੀਆਂ ਸੀਗੀਆਂ ਉਹ ਫੇਲ ਆ ਤੇ ਕਾਫੀ ਟਾਈਮ ਤੋਂ ਜਿਹੜਾ ਪੈਸੇ ਨਾ ਹੋਣ ਕਰਕੇ ਜਿਹੜਾ ਉਹ ਇਲਾਜ ਰੁਕਿਆ ਹੋਇਆ ਸੀਗਾ। ਤੇ ਹੁਣ ਵੀ ਜਿਹੜੀ ਪਹਿਲਾਂ ਦੇਸੀ ਦਵਾਈ ਵਗੈਰਾ ਕਿਤੋਂ ਖਾਂਦੇ ਸੀਗੇ ਤੇ ਉਹ ਜਿਹੜੇ ਸੰਤ ਮਹਾਂਪੁਰਸ਼ ਸੀਗੇ ਨੰਗਲ ਨਰੇਸ਼ਗਿਰ ਮਹਾਰਾਜ ਜੀ, ਉਹੀ ਇਹਨਾਂ ਦੀ ਦਵਾਈ ਦਾ ਖਰਚ ਚੱਕਦੇ ਸੀਗੇ। ਤੇ ਰਿਹਾਇਸ਼ ਵੀ ਜਿਹੜੀ, ਕਿਉਂਕਿ ਆਪਣਾ ਘਰ ਵੀ ਹੈ ਨਹੀਂ ਇਹਨਾਂ ਦੇ ਕੋਲ, ਤੇ ਉਹ ਵੀ ਜਿਹੜਾ ਮਹਾਂਪੁਰਸ਼ਾਂ ਵੱਲੋਂ ਜਿਹੜਾ ਕਿਸੇ ਐਨ ਆਰ I ਵੀਰ ਨੂੰ ਕਹਿ ਕੇ ਤੇ ਉੱਥੇ ਇਹਨਾਂ ਦੀ ਰਿਹਾਇਸ਼ ਕਰਵਾਈ ਆ। ਤੇ ਕਿੰਨੇ ਸਾਲ ਤੋਂ ਰਹਿੰਦੇ ਉੱਥੇ?
ਚਾਰ ਚੌਥਾ ਸਾਲ ਚੜ੍ਹਿਆ।
ਹੂੰ, ਤੇ ਹੁਣ ਕਿੱਦਾਂ, ਠੀਕ ਆ ਹੁਣ? ਖੁਸ਼ ਹੋ ਹੁਣ?
ਹਾਂਜੀ। ਠੀਕ ਹੈ, ਹਾਂਜੀ ਹਾਂਜੀ ਠੀਕ ਹੈ।
ਹੂੰ।
ਵਧੀਆ, ਕਿਰਪਾ ਬਸ ਤੁਹਾਡੀ ਕਿਰਪਾ ਦੇ ਨਾਲ।
ਨਹੀਂ ਨਹੀਂ, ਸਾਡੀ ਨਹੀਂ ਕਿਰਪਾ, ਕਿਰਪਾ ਉਹਨਾਂ ਦੀ ਜਿਹੜੀ ਸੇਵਾ ਭੇਜਦੇ ਤੁਹਾਡੇ ਇਲਾਜ ਵਾਸਤੇ।
ਚਲੋ।
ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿਉਂਕਿ ਮਹਾਂਪੁਰਸ਼ਾਂ ਵੱਲੋਂ ਜਿਹੜਾ ਸਪੈਸ਼ਲ ਸੀਗਾ ਕੱਲ੍ਹ ਪੰਦਰਾਂ ਹਜ਼ਾਰ ਰੁਪਈਆ, ਉਹ ਕ- ਉਹਨਾਂ ਨੇ ਆਪਣੀ ਜਿਹੜੀ ਉਹ ਸੇਵਾ ਭੇਜੀ ਸੀ ਅੰਕਲ ਉਹਨਾਂ ਦੇ ਇਲਾਜ ਵਾਸਤੇ। ਤੇ ਬਾਕੀ ਜਿਹੜਾ ਵੀਰ ਭੈਣਾਂ ਵੱਲੋਂ ਸਾਡੇ ਕੋਲ ਦਸ ਹਜ਼ਾਰ ਦੇ ਕਰੀਬ ਸੇਵਾ ਆਈ ਸੀਗੀ, ਤੇ ਫਿਰ ਵੀ ਇਹਨਾਂ ਦਾ ਜਿਹੜਾ ਚਾਲੀ ਤੋਂ ਪੰਤਾਲੀ ਹਜ਼ਾਰ ਰੁਪਏ ਖਰਚਾ ਹੋਣਾ ਆ। ਤੇ ਜੋ ਵੀ ਵੀਰ ਭੈਣ ਜਿੰਨੀ ਵੀ ਹੋ ਸਕਦੀ ਆ ਵੱਧ ਤੋਂ ਵੱਧ ਜਿਹੜੀ ਆ ਉਹ ਸਹਿਯੋਗ ਦਿਓ, ਕਿ ਆਪਾਂ ਚਾਹੁੰਦੇ ਹਾਂ ਕਿ ਜਿੱਥੋਂ ਇਹਨਾਂ ਦਾ ਡਾਇਲਸਿਸ ਚੱਲਦਾ ਆ ਹੁਣ ਇੱਥੋਂ ਵਧੀਆ ਹਸਪੀਟਲ ਆ ਤੇ ਜੋਸ਼ੀ ਹਸਪੀਟਲ ਦੇ ਵਿੱਚ ਤਮੰਨਾ ਕਿਡਨੀ ਕੇਅਰ ਸੈਂਟਰ ਹੈਗਾ, ਮੇਰੇ ਫਾਦਰ ਸਾਹਿਬ ਦਾ ਵੀ ਇੱਥੋਂ ਚੱਲਦਾ ਟ੍ਰੀਟਮੈਂਟ। ਤੇ ਸਾਡੀ ਕੋਸ਼ਿਸ਼ ਇਹੀ ਹੁੰਦੀ ਆ ਕਿ ਚਲੋ ਜੇ ਆਪਾਂ ਇਲਾਜ ਕਰਵਾਉਣਾ ਹੀ ਆ ਤੇ ਵਧੀਆ ਤਰੀਕੇ ਨਾਲ ਇਲਾਜ ਹੋ ਜਾਵੇ, ਤੇ ਇੱਕ ਵਾਰੀ ਸੈਟਿੰਗ ਹੋ ਜਾਵੇ ਇਹਨਾਂ ਦੀ, ਘੱਟੋ ਘੱਟ ਦੋ ਮਹੀਨੇ ਟ੍ਰੀਟਮੈਂਟ ਚੱਲਣਾ ਇੱਥੋਂ ਤੇ ਡਾਇਲਸਿਸ ਵੀ ਚੱਲਣੇ, ਸਾਡਾ ਉਹੀ ਚਾਲੀ ਪੰਤਾਲੀ ਪਲੱਸ ਜਿਹੜਾ ਪੰਜਾਹ ਹਜ਼ਾਰ ਦੇ ਲਾਗੇ ਖਰਚਾ ਪਹੁੰਚ ਜਾਣਾ ਜੇ ਡਾਇਲਸਿਸ ਕਰਵਾਏ ਆਪਾਂ ਲਗਾਤਾਰ ਇੱਥੋਂ। ਤੇ ਬੇਨਤੀ ਸਾਡੀ ਇਹੀ ਹੈ ਕਿ ਜਿੰਨਾ ਵੀ ਹੋ ਸਕਦਾ ਆ ਵੱਧ ਤੋਂ ਵੱਧ ਸਹਿਯੋਗ ਦਿਓ। ਤੇ ਇੱਕ ਚਾਰ ਪੰਜ ਦਿਨ ਪਹਿਲਾਂ ਹੀ ਇਹਨਾਂ ਨਾਲ ਸਾਡੇ ਨਾਲ ਸੰਪਰਕ ਕੀਤਾ ਸੀਗਾ ਤੇ ਅਸੀਂ ਵੀ ਚਲੋ ਅੱਜ ਵੀ ਡਾਕਟਰ ਸਾਹਿਬ ਚੈੱਕਅਪ ਕਰਵਾਉਣ ਲਈ ਭੇਜਿਆ ਸੀਗਾ। ਪਹਿਲਾਂ ਕਹਿੰਦੇ ਸੀ ਕਿ ਪਰਮ ਕੈਥ ਪੈਂਦਾ, ਇੱਕ ਡੱਬੀ ਹੁੰਦੀ ਆ, ਤੇ ਉਹਦਾ ਜ਼ਿਆਦਾ ਖਰਚਾ ਸੀਗਾ, ਪਰ ਡਾਕਟਰ ਸਾਹਿਬ ਨਾਲ ਚੈੱਕ ਕੀਤਾ ਸੀ, ਜਿਹੜਾ ਇਹਨਾਂ ਦਾ ਫਿਸਟੂਲਾ ਜਿਹੜਾ ਉਹ ਤਿਆਰ ਹੋ ਜਾਣਾ ਆ ਤੇ ਉਹਦੇ 'ਚ ਡਾਇਲਸਿਸ ਹੋਣੇ ਆ ਤੇ ਉਹ ਜ਼ਿਆਦਾ ਸੇਫ ਵੀ ਹੈਗਾ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹੋਰ ਵੀ ਕੋਈ ਐਨ ਆਰ I ਵੀਰ ਜਿਹੜਾ ਕੋਈ ਦਾਨੀ ਸੱਜਣ ਇਹਨਾਂ ਦੀ ਜਿਹੜੀ ਹੈਲਪ ਕਰਨਾ ਚਾਹੁੰਦਾ ਉਹ ਕਰ ਸਕਦਾ ਆ। ਤੇ ਬਾਕੀ ਜਿੰਨੀ ਹੋ ਸਕੀ ਪਰਿਵਾਰ ਦੀ ਜਿਹੜੀ ਆਪਾਂ ਵੱਧ ਤੋਂ ਵੱਧ ਮਦਦ ਕਰਾਂਗੇ। ਵਾਹਿਗੁਰੂ ਜੀ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।